ਵਿਜੀ ਕਟੂ ਤੋਂ ਬੋਲ ਰਿਹਾ ਕਟੂ ਤੋਂ ਤੁਹਾਨੂੰ ਬਈ ਬਾਡੀ ਸਰਵਿਸ ਪੈਕ ਦਿੱਤਾ ਸੀਗਾ ਹਾਂ ਵਿਜੀ ਪੰਜ ਜੂਸ ਬਾਡੀ ਸਰਵਿਸ ਪੈਕ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀ ਮੈਨੂੰ ਵੀ ਡਿਕਸ ਦੀ ਪ੍ਰੋਬਲਮ ਸੀ ਬੀਪੀ ਜ਼ਿਆਦਾ ਵੱਧਦਾ ਸੀ ਧੜਕਣਾ ਓਕੇ ਹਾਂ ਕਿੰਨੇ ਕਿਰ ਤੋਂ ਪ੍ਰੋਬਲਮਾਂ ਸੀ ਇਹ ਮੈਨੂੰ ਕਾਫੀ ਟਾਈਮ ਤੋਂ ਸੀ ओके okay, ओके okay. बहुत ਦਵਾਈ ਵੀ ਖਾ ਲਈ ਸੀ ਮੈਂ ਮੈਨੂੰ ਕਿਤੇ ਫਰਕ ਨਹੀਂ ਪਿਆ ਸੀ ਅੰਗਰੇਜ਼ੀ ਦਵਾਈਆਂ ਬਾਵਾ ਖਾ ਲਿਆ ਸੀ ਬੜੇ ਬੜੇ ਹਸਪਤਾਲਾਂ ਤੋਂ ਮੇਰੇ ਖਿਆਲ ਤੋਂ ਤੁਸੀਂ ਮਿਲਟਰੀ ਦੇ ਵਿੱਚੋਂ ਵੀ ਬਹੁਤ ਦਵਾਈਆਂ ਖਾਧੀਆਂ ਜੀ ਹਾਂ ਵਿੱਚ ਦਿੱਲੀ ਕੁਮਾਰ ਹਸਪਤਾਲ ਚੰਡੀਗੜ ਪਟਿਆਲਾ ਸਾਰਾ ਕੁਝ ਛੱਡਿਆ ਹੀ ਨਹੀਂ ਸੀ ਮਨੇ ਓਕੇ ਜਿੱਦਾਂ ਦਾ ਮੈਂ ਬੜੀ ਪੰਜ ਚੂਜਾ ਵਰਤਿਆ ਵਾ ਬੋਡੀ ਸਰਵਿਸ ਪੈਕ ਪੰਜ ਜੂਸ ਵਰਤਿਆ ਤੁਸੀਂ ਕਿੰਨੇ ਵੀ ਚਿਰ ਚ ਫਰਕ ਪੈ ਗਿਆ ਸੀ ਇਹ ਮੈਨੂੰ ਕੀਕ ਦਿਨਾਂ ਜੀ ਪਤਾ ਲੱਗਣ ਲੱਗਾ ਸੀ ਵਿੱਚ ਓਕੇ ਓਕੇ ਹੋਰ ਪੂਰੇ ਕੋਰਸ ਨਾਲ ਤੁਹਾਨੂੰ ਤੁਸੀਂ ਬਿਲਕੁਲ ਠੀਕ ਆ ਹਾਂ ਠੀਕ ਆ ਮੈਂ ਦੋ ਪੀਤੇ ਨੇ ਮੈਨੂੰ ਕੋਈ ਹੁਣ ਪ੍ਰੋਬਲਮ ਨਹੀਂ 100 ਦਿਨ ਦਾ ਕੋਰਸ ਪੂਰਾ ਕਰ ਦਿਆ ਸੀ ਕਿੰਨੇ ਸਾਲ ਹੋ ਗਏ ਭਾਂਜੇ ਵਰਤਣ ਨੂੰ ਮੈਨੂੰ ਸਾਲ ਕੀ ਹੋਇਆ ਰੋਚੀ ਸਾਲਕ ਹੋ ਗਏ ਹਾਂ ਹੁਣ ਤੁਸੀਂ ਦੁਬਾਰੇ ਵਰਤਣ ਦੇ ਲਈ ਸੋਚ ਰਹੇ ਹੋ ਵੀ ਵਰਤਣ ਦੀ ਹਾਂ ਬਸ ਸੋਚ ਰਹੀ ਸੀ ਹੁਣਾ ਓਕੇ ਓਕੇ ਕੋਈ ਗੱਲ ਨਹੀਂ ਭਾਂਜੀ ਮੰਗਵਾ ਕੇ ਤੁਸੀਂ ਸਟਾਰਟ ਕਰ ਲਿਓ ਤਾਂ ਕੀ ਮੈਸੇਜ ਦੇਣਾ ਚਾਹੁੰਨੀ ਬਰਬਾਰਾਂ ਨੂੰ ਵੀ ਮੈਂ ਤਾਂ ਪਰਿਵਾਰਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਨੀ ਆ ਵੀ ਜਿਹੜੇ ਆਪਾਂ ਅੰਗਰੇਜ਼ ਇਹਨਾਂ ਤੋਂ ਥੋੜਾ ਜਿਹਾ ਸਟਕਾਰਾ ਪਾਵੋ ਤੇ ਇਹ ਜੂਸ ਵਰਦਨ ਦੀ ਹਿੰਮਤ ਕਰੋ। ਕਿ ਵੀ ਸਰਵਿਸ ਪੈਕ ਵਰਤੋ ਤੇ ਤੰਦਰੁਸਤ ਰਹੋ। ਤੰਦਰੁਸਤ ਰਹੋ। ਠੀਕ ਹੈ ਬੰਦੀ ਥੈਂਕ ਯੂ। ਥੈਂਕ ਯੂ।